ਗਰਮੀ ਬਾਹਲੀ ਆ, ਦੇਖ ਲਓ ਬੰਦੇ ਕੱਪੜਿਆਂ ਤੋਂ ਬਾਹਰ ਹੋਏ। ਓਏ ਸੱਟ ਵੱਜੂ ਓਏ।
ਆਈ ਅਕਲ ਨਹੀਂ, ਆਈ ਅਕਲ ਨਹੀਂ।
ਚੱਲ ਵੀ ਉਹ ਮਗਰ ਟਾ ਚੱਕ।
ਅੱਛਾ, ਸੁਹਾਗਾ ਵਾਲਿਆ ਇੱਧਰ ਨੂੰ ਲੈ ਜਾ ਘੜੀਸ ਕੇ। ਕੱਢਦੇ ਆ ਟਰਾਲੀ, ਟਰਾਲੀ ਖੁੱਭੀ ਵਾਲੀ ਆ। ਚਲੋ ਵੀ ਚਲੋ ਕਰਾਂ। ਫੇਰ ਖਬੋਤੀ ਆ, ਬਾਈ ਲੈਣ ਆਇਆ ਸੀ ਟਰਾਲੀ, ਇਹਦੀ ਟਰਾਲੀ ਖਬੋਤੀ, ਜਮਾ ਥੱਲੇ ਲਾਤੀ ਜਮਾ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ? ਅੱਜ ਦਾ ਬਲੌਗ ਹੁਣ ਆਥਣੇ ਸਟਾਰਟ ਕਰਦੇ ਆ। ਦਿਨੇ ਇੱਕ ਤਾਂ ਗਰਮੀ ਬਾਹਲੀ ਹੁੰਦੀ ਆ, ਇੱਕ ਟਾਈਮ ਨਹੀਂ ਲੱਗਦਾ ਯਾਰ, ਬਿਜੀ ਬਹੁਤ ਹੁੰਦੇ ਆਂਗੇ। ਤੇ ਇਹ ਬਲੌਗ ਜਿਹਾ ਹੁਣ ਆਥਣੇ ਸਟਾਰਟ ਕਰਦੇ ਆਂਗੇ, ਕਲਿੱਪਾਂ ਜੀਆਂ ਵਿੱਚ ਹੈਗੀਆਂ ਗੀਆਂ, ਉਹ ਐਡ ਕਰਾਂਗੇ। ਆਹ ਬੰਦਾ ਬਹੁਤ ਦਿਨਾਂ ਬਾਅਦ ਆਇਆ ਬਲੌਗ 'ਚ ਸਪੈਸ਼ਲ।
ਹੋ ਗਏ ਬਲੌਗ 'ਚ ਨਹੀਂ ਆਏ ਹਨਾ?
ਹਾਂ।
ਅੱਜ ਦਿਖਾ ਫਿਰ ਵੀ ਕੀ ਕੁਝ ਕਰਦੇ ਆ ਕੀ ਨਹੀਂ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਮੈਂ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਮੈਂ ਤਾਂ ਸੋਚੀ ਜਾਂਦਾ, ਮੈਂ ਕਿਹਾ ਕਿੰਨੇ ਦਿਨ ਹੋ ਗਏ ਮੈਂ ਤਾਂ ਬਲੌਗ 'ਚ ਆਇਆ ਹੀ ਹੈ ਨਹੀਂ। ਮੈਂ ਤਾਂ ਗੁੱਸੇ 'ਚ ਬਲੌਗ ਵੀ ਨਹੀਂ ਦੇਖਿਆ ਜਿਹੜਾ ਪਿਆ ਸੀ ਉਹ ਨਾ, ਮੈਂ ਕਿਹਾ ਮੈਂ ਕਿਹੜਾ ਹੈਗਾ ਇਹਦੇ 'ਚ।
ਚੱਲ ਕੋਈ ਨਹੀਂ, ਅੱਜ ਸਪੈਸ਼ਲ ਤੈਨੂੰ ਲਿਆਂਦਾ, ਹੁਣ ਅੱਜ ਦੇਖ ਲਈ।
ਉਧਰਲੇ ਟੱਕ 'ਚ ਆ ਜਾਇਆ ਕਰ ਆਪਣੇ ਵਾਲੇ 'ਚ, ਚੰਗਾ?
ਹਾਂ, ਹਾਂ।
ਵਲੌਗ ਬਣਾਉਣ ਮੇਰੇ ਲਈ।
ਓਕੇ ਓਕੇ, ਸਪੈਸ਼ਲ ਤੇਰੇ ਲਈ ਆਵਾਂਗੇ। ਲਓ ਜੀ, ਮਸ਼ੀਨ ਵੀ ਚੱਲਦੀ ਦਿਖਾਉਣੇ ਆ ਤੁਹਾਨੂੰ। ਆ ਲੈ, ਐ ਮਿੱਟੀ ਚੱਕਦੀ ਆ ਇਹ। ਇੱਥੋਂ ਮਿੱਟੀ ਚੱਕਦੀ ਆ, ਇਹਦੇ ਵਿੱਚ ਸਿੱਟਦੀ ਹੈਗੀ ਇਹ। ਆ ਵੀ ਬਣਾਤਾ ਡਰਾਈਵਰ, ਜਵਾਕ ਜਿਹਾ ਡਰਾਈਵਰ ਬਣਾਤਾ। ਇੱਕ ਆਹ ਨੇ ਡਰਾਈਵਰ ਆਪਣਾ, ਬੰਦੇ ਸਾਰੇ ਹੀ ਡਰਾਈਵਰ ਬਣਾਤੇ। ਆਹ ਬਣਾਤਾ, ਫੁੱਲ ਹੈਵੀ ਦੇਖ ਲਓ। ਡਰਾਈਵਰ ਪੂਰਾ ਚੋਟੀਆ ਬਣਾਤਾ ਤੇ ਮਸ਼ੀਨ ਤੇ ਚਲਾਉਣ ਲੱਗ ਗਿਆ ਨਾਲ। ਨਹੀਂ ਬੰਦਾ ਮਾੜਾ ਮੋਟਾ ਸਿੱਧਾ ਚਲਾਉਣ ਸਿੱਖਦਾ, ਆਪਾਂ ਸਿੱਧਾ ਇਹ ਤੇ ਚਲਾਉਣ ਸਿਖਾਤਾ। ਲਓ ਵੀ, ਤੜਕੇ ਤੜਕੇ ਪਹਿਲਾਂ ਸਾਫ਼ ਕਰਨੇ ਪੈਂਦੇ ਆ, ਸਾਫ਼ ਕਰਕੇ ਫੇਰ ਤੁਰੀਦਾ। ਆਹ ਕਰਿਆ ਪਹਿਲਾਂ, ਆਹ ਕਰਿਆ, ਉਹ ਮਗਰ ਖੜਿਆ ਦੋ ਤਿੰਨ।
ਅੱਜ ਗੁਰਦੁਆਰੇ ਗਏ, ਸੁਹਾਗਾ ਪਾਇਆ।
ਅੱਛਾ, ਸੁਹਾਗਾ ਵਾਲਿਆ ਇੱਧਰ ਨੂੰ ਲੈ ਜਾ ਘੜੀਸ ਕੇ।
ਅਰੇ ਇੱਕ ਟਾਇਰ ਲੰਘਦਾ ਹੋ ਗਿਆ, ਹੁਣ ਦੂਜਾ ਕਰ ਲਈਏ।
ਸੁਹਾਗਾ ਮਾਰਦਾ। ਉਹ ਟਰੈਕਟਰ ਆ ਦੇਖਾ, ਤਿੰਨ ਚਾਰ ਤਾਂ ਹੀ ਖੜਾ ਹੋਇਆ ਕਿ ਬੁੜਕਦੇ ਵਾਲੇ ਆ।
ਉਹ ਸੁਹਾਗਾ ਵੱਜ ਗਿਆ, ਵੱਜ ਗਿਆ ਸੁਹਾਗਾ।
ਡਨ, Very good. ਸੁਹਾਗਾ।
ਆ ਬੰਦੇ ਆਏ ਆ ਚਾਹ ਲੈ ਕੇ, ਚਾਹ ਦੀ ਸੇਵਾ ਕਰਦੇ ਅੱਜ।
ਬਾਈ ਜਿਹੜੇ ਬੰਦੇ ਆਏ ਰੋਕ ਕੇ ਚਾਹ ਪੀ ਲਿਓ ਚੰਗਾ।
ਠੀਕ ਆ।
ਚਾਹ ਬਿਨਾਂ ਟਰੈਕਟਰ ਚੱਲਦੇ ਨਹੀਂ ਉਹਨਾਂ ਦੇ ਮੁੰਡਿਆਂ ਤੋਂ, ਤਾਂ ਲਿਆਉਣੀ ਪਈ।
ਹਾਂ, ਚਾਹ ਵੀ ਇੱਥੇ ਟਰੈਕਟਰ ਦੀ ਪਿਆਉਂਦੇ ਆ, ਕਹਿੰਦੇ ਉੱਤਰ ਕੇ ਨਹੀਂ ਪੀਣੀ, ਕੰਮ ਖੜਦਾ,
ਜੇ ਤੁਸੀਂ ਉੱਤਰ ਗਏ ਫਿਰ ਤਾਂ ਕੰਮ ਹੋ
ਨਹੀਂ ਉਤਰਦੇ
ਕੰਮ ਖੜਦਾ
ਗਿਆ।
ਯਾਰ, ਫੇਰ ਤਾਂ ਨਿਬੜ ਗਿਆ ਕੰਮ, ਫੇਰ ਤਾਂ ਨਿਬੜ ਗਿਆ ਕੰਮ ਜੇ ਉਤਰਨ ਦੇ ਤੇ ਮਹਾ ਤਾਂ ਬਿਠਾਉਣਾ।
ਕਹਿੰਦੇ, ਖੜਨੇ ਦਮ ਵੀ ਨਹੀਂ ਲੈਣ ਦਿੰਦੇ।
ਟਾਲਾਂ ਲਾਉਂਦਾ ਤੁਸੀਂ ਫਿਰਦੇ ਹੀ ਹੋ,
ਸਹੀ ਗੱਲ ਆ,
ਹੋਰ
ਮਿਹਨਤਾਂ ਕਰਕੇ ਤੁਹਾਨੂੰ ਟਰੈਕਟਰ ਤੇ ਚੜਾਉਣਾ ਪੈਂਦਾ।
ਦਮ ਵੀ ਨਹੀਂ ਲੈਣ ਦਿੰਦੇ ਸਾਨੂੰ 1-2 ਮਿੰਟ।
ਬਈ ਕੱਲ ਸਾਨੂੰ ਦਮ ਲੈਣ ਦਿੱਤਾ ਕਿਸੇ ਨੇ? ਜਦੋਂ ਕੇਰਾਂ ਨੇ ਰੋਟੀ ਖਾ ਕੇ ਦੁਪਹਿਰੇ ਬਿਠਾ ਤੇ ਹੱਥ ਨੇ 6 ਵਜੇ ਤਾਰਿਆ।
ਆਈ ਹੁੰਦਾ ਫਿਰ ਤਾਂ ਨੇੜੇ ਹੋਵੇ ਨਾ ਜਿਹੜਾ ਬਹਾ ਦੇ,
ਆਈ ਫਿਰ ਅੱਜ ਤੁਹਾਨੂੰ ਦੁਪਹਿਰੇ ਤਾਰਨਾ। ਚਾਹ ਪੀ ਲੈ। ਉਹ ਤੇਰਾ ਬੱਲੇ, ਤੇਰੀ ਐਨਕ ਉਧਰ ਦਿਖਾ ਆਪਣਾ ਚੋਬਰ ਦੇਖ ਕਿਉਂ।
ਉਹਦਾ ਨਖਰਾ ਹੀ ਹੋਰ ਆ।
ਲੈ ਓਏ ਉਹ ਲੈ ਸਲੱਗ ਬੂਟ ਪਾਈ ਫਿਰਦਾ।
ਆ ਤੇਰਾ ਨਖਰਾ
ਨਹੀਂ ਲੋਟ ਆਉਂਦਾ ਭੈਣ ਦਾ ਨਾ ਕਾਲਾ ਆ।
ਕਾਲਾ ਜਿਹਾ ਉਹ।
ਦੁੱਖ ਆ ਕੋਈ ਅੱਖਾਂ ਹੀ ਗਾਲ ਕੱਢਦਾ ਹੁਣ।
ਆ ਦੂਜਾ ਫੁੱਟ ਵਰਗਾ ਦਿਖਾ ਦੇ। ਆਹ ਰੇ ਦੁੱਧ ਦੇ ਫੁੱਟ ਵਰਗਾ। ਨਹੀਂ ਦੇਖ,
ਜੇ ਮੇਰੇ ਵਾਲੀ ਚੱਪਲ ਵੱਜ ਗਈ, ਜੇ ਮੇਰੇ ਚੱਪਲ ਵੱਜ ਗਈ
ਰਾਜੀਨਾਮਾ ਥਾਣੇ 'ਚ ਹੋਊ, ਨੇੜੇ ਤੇੜੇ ਨਹੀਂ ਹੋਣਾ। ਚੱਲ ਆੜੀ ਥਾਣੇ ਚੱਲ ਗਏ। ਇਹਨਾਂ ਕਹਿੰਦਾ ਹੈਗਾ ਵੀ ਖੜ ਆਏ
ਓਏ ਸੱਟ ਵੱਜੂ ਓਏ।
ਆਈ ਅਕਲ ਨਹੀਂ, ਆਏ ਅਕਲ ਨਹੀਂ।
ਅਕਲ ਨਹੀਂ ਇਹਨਾਂ ਨੂੰ, ਆਏ ਇਹਨਾਂ ਨੂੰ ਅਕਲ ਨਹੀਂ। ਚੱਲ ਵੀ ਉਹ ਮਗਰ ਟਾ ਚੱਕ ਆ ਤੇਰਾ।
ਓਏ ਓਏ ਕਰਨ ਪਰਾਂ, ਓਏ ਕਰਨ ਪਰਾਂ।
ਓਏ ਕਾਹਨੂੰ ਯਾਰ ਮਿੱਟੀ ਚ ਵੜੇਗਾ ਯਾਰ।
ਓਏ ਓਏ ਉਹ ਰੈਸਲਿੰਗ ਨੂੰ ਇੱਕ
ਓਏ ਟੂਈ ਲਵਾਉਣੀ ਆ, ਟੂਈ ਟੂਈ। ਉਹ ਲਵਾਤੀ ਟੂਈ, ਉਹ ਲਵਾਤੀ।
ਐਦੇ ਟੂੰ ਜੀ ਲਾ ਦੀ ਹੁਣ।
ਆਹ ਦੇਖ ਲੋ, ਹਲਾਂ ਦੇ ਹੀ ਖਬੋਲਿਆ, ਦੇਖੋ ਪੰਗੇ ਲੈਂਦੇ, ਹਲਾਂ ਦੇ ਹੀ ਖੁੱਭ ਗਿਆ। ਦੇਖੋ ਟਰੈਕਟਰ ਤਾਂ ਚੱਕਿਆ ਗਿਆ, ਨਿਕਲ ਹੀ ਆਇਆ, ਖੁੱਭ ਗਿਆ ਸੀ ਸਾਰਾ ਹੀ। ਕਿਉਂ ਮੰਨਦਾ ਐਨੇ ਭਾਰੇ ਹਲ ਆ ਬਈ, ਹਲਾਂ ਦੇ ਵੀ ਜਾਮ ਕਰ ਦਿੰਦਾ ਏਡਾ ਟਰੈਕਟਰ। ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੋਰ, ਨਾ ਤਾਂ ਕੋਈ ਟਰੈਕਟਰ ਚਲਾਉਣਾ ਨਾ ਕੁਛ ਹੋਰ। ਉਹ ਇੱਕ ਵੀਡੀਓ ਬਣਾਈ ਜਾਂਦਾ ਬਸ, ਡਲੋ ਡਲੀ ਹੋਏ ਪਾਇਆ, ਇੱਕ ਉਹਦੇ ਡਲਾ ਮਾਰਦਾ, ਇੱਕ ਉਹਦੇ ਲਾ। ਉਹ ਇਹ ਉਹ ਮਾਰਿਆ, ਭੱਜ ਗਿਆ ਹੁਣ। ਗਰਮੀ ਵਾਲੀ ਆ, ਦੇਖ ਲਓ ਬੰਦੇ ਕੱਪੜਿਆਂ ਤੋਂ ਬਾਹਰ ਹੋਏ ਫਿਰਦੇ ਆ, ਬਾਹਲੀ ਗਰਮੀ ਆ। ਐ ਮਿਹਨਤਾਂ ਕਰਦੇ ਆ ਮੁੰਡੇ, ਪਨੀਰੀ ਭਰ ਕੇ ਹਟਿਆ।
ਆ ਕਰਤਾ ਹਵਣੇ ਨੇ ਕੰਮ। ਉਹ ਬੈਠਾ ਹੁਣ ਹੌਲੈਂਡ ਤੇ ਚੜਿਆ। ਡਰਾਈਵਰ ਸਾਹਿਬ ਮੂੰਹ ਦਿਖਾਇਓ।
ਰਹਿ ਗਈ ਆ।
ਇਹਨੇ ਮੇਰੇ ਵੀਰੋ
ਪਹਿਰਾ ਵਾਲਾ ਤਾਲਾ ਤਾਲਾ ਜਿਹੜਾ
ਹੁਣ ਤੂੰ ਇੱਥੋਂ ਦੀ ਕਿੱਥੋਂ ਦੀ ਲੰਘਾਏਗਾ? ਨਹੀਂ ਹੈ, ਤੂੰ ਉੱਥੋਂ ਟਰੈਕਟਰ ਲੈ ਕੇ ਹੁੱਕ ਦੱਸਣ ਆਇਆ ਉਰੇ।
ਮੈਂ ਕਿਹਾ ਆਹ ਪਾਉਣਾ ਕਿਤੇ।
ਪਿੱਛੇ ਕਰੀ। ਜਾਣ ਦੇ।
ਮੰਜਾ ਲੈ ਕੇ ਜਾਂਦੇ ਆ ਉੱਥੇ ਨੇੜੇ। ਚੱਲ ਕਰਾਂ, ਚੱਕ ਲੈ ਮੁੰਡਿਆ ਮੰਜਾ।
ਇੱਥੇ ਆਉਂਦੀ ਆ ਸਾਨੂੰ ਸੰਗ।
ਐਂ ਕਿਹਾ ਅਸੀਂ ਉੱਤੇ ਪੈ ਜਾਂਦੇ ਆ ਮੰਜੇ ਤੇ, ਅਸੀਂ ਲੈ ਚੱਲ।
ਓਏ ਆ ਓਏ ਓਏ, ਉੱਤੇ ਬੈਠੀ ਅਸੀਂ ਮੰਜੇ ਦੇ ਓਏ।
ਸਤਰੀ ਬਹੁਤ ਵਧੀਆ ਹਨਾ ਓਏ। ਲਓ ਬਈ, ਕਰਤਾ ਕੰਮ ਫੇਰ। ਟਰਾਲੀ ਫੇਰ ਖਬੋਤੀ ਆ। ਬਾਈ ਲੈਣ ਆਇਆ ਸੀ ਟਰਾਲੀ, ਇਹਦੀ ਟਰਾਲੀ ਖਬੋਤੀ, ਜਮਾ ਥੱਲੇ ਲਾਤੀ, ਜਮਾ ਥੱਲੇ ਖੁੱਬੀ ਪਈ ਆ ਜਮਾ। ਚੱਲੀ ਜਾਂਦਾ ਕੰਮ, ਲੱਗੇ ਪਏ ਮੁੰਡੇ ਜੋਰੋ ਜੋਰ। ਐ ਬੂ ਬਹਿਣੀ ਸਾਡੇ ਕੋਲੇ। ਉਹ ਨੇੜੇ ਤੂੰ ਆ ਕਿ ਮੈਂ? ਚਲੋ ਵੀ ਚਲੋ ਕਰਾਂ। ਲਾ ਕਰ ਜ਼ੋਰ, ਫੇਰ ਤੈਨੂੰ ਟਰੈਕਟਰ
ਇੱਧਰ ਹੋਇਆ ਥੱਲੇ ਨਾਲ ਹੀ ਬਲੌਗ ਬਣਾਉਂਦਾ।
ਆ ਲਾ ਜ਼ੋਰ, ਫੇਰ ਤੈਨੂੰ ਲਾ ਲਾ ਕਰਾਂ। ਆਹ ਖੁੱਬਿਆ ਖੜਾ, ਇਹ ਹਜੇ ਲਾਉਣੀ ਪਊ ਟਰਾਲੀ, ਇਹ ਨਿਕਲਿਆ ਨਹੀਂ। ਆਹ ਖੁੱਬ ਗਿਆ ਚੱਲ। ਚਲੋ।
ਤੁਰ ਪਈ, ਤੁਰ ਪਈ ਟਰਾਲੀ, ਤੁਰ ਪਈ, ਤੁਰ ਪਈ। ਨਿਕਲ ਆਈ ਆ ਤਾਂ। ਮੈਂ ਤਾਂ ਇਹਦੇ ਨਾਲ ਹੀ ਮੱਥਾ ਲਾਇਆ ਵਾ। ਓ ਰੋਕ ਲੈ, ਰੋਕ ਲੈ, ਓ ਰੋਕ ਲੈ। ਨਿਕਲ ਗਈ ਟਰਾਲੀ, ਕੱਢ ਲਈ ਟਰਾਲੀ। ਡਰਾਈਵਰ ਦੇ ਪਰਨੇ ਨਹੀਂ ਲੋਟ ਆਉਂਦੇ, ਕਦੇ ਪਰਨਾ ਬੰਨ੍ਹ ਲੈਂਦਾ, ਕਦੇ ਕੀ ਆ। ਹਾਰਨ ਮਾਰੀ ਜਾਂਦਾ ਸੀ, ਛੇਤੀ ਟਰਾਲੀ ਭਰ, ਉਹ ਭਰਦਾ ਹੀ ਨਹੀਂ। ਉਹ ਕੀ ਹੋ ਗਿਆ ਓਏ? ਉਹ ਨਾ ਟਰਾਲੀ ਨਹੀਂ ਭਰਦਾ ਉਹ। ਆ ਉਹਦੇ ਪਰਨੇ ਨਾਲ ਝਾੜੀ ਜਾਂਦਾ। ਲਓ ਦੇਖੋ ਮਸ਼ੀਨ ਚੱਲਦੀ। ਆਹੀ ਲੋਟ ਆਊ ਤਾਂ। ਲੈ ਅੱਜ ਹੁਣ ਐਨਕਾਂ ਲਾ ਲਵਾਂਗਾ। ਨਹੀਂ, ਹਟ ਜਾ। ਹੈਲੋ, ਪੀਣ ਵਾਲਾ ਪਾਣੀ ਆ ਇਹ, ਜਿਹਦੇ ਨਾਲ ਬਾਹਾਂ ਧੋਈ ਜਾਂਦਾ। ਤੜਕੇ ਦਾ ਪਹਿਲਾਂ ਤਾਂ ਪਿਆ ਸੀ ਤੂੰ, ਆ ਪਹਿਲਾ ਗੇੜਾ ਲਾਇਆ ਉਹਦੀ, ਨਾਲੇ ਤਾਂ ਟਰੈਕਟਰ ਬੰਦ ਕਰਤਾ, ਨਾਲੇ ਇਹ ਖਬੋਤਾ। ਹੁਣ ਆ ਪੀਣ ਵਾਲੇ ਪਾਣੀ ਨਾਲ ਲੱਗਿਆ ਪਿਆ ਮੂੰਹ ਧੋਣ, ਬਾਹਾਂ ਧੋਣ। ਦੇਖ ਜ਼ੋਰ ਤਾਂ ਦੇਖ ਲੱਗਿਆ ਵਾ। ਮਿੱਟੀ ਮਲ ਲਾ ਓਏ, ਗੋਰਾ ਨਿਕਲੇਗਾ।
ਮਿੱਟੀ ਤਾਂ ਪਹਿਲੇ ਹੀ ਬਥੇਰੀ ਮਲੀ ਗਈ।
ਮਲ ਲਾ ਸਮਾਰ ਕੇ ਹੋਰ। ਦੱਸ ਕੀ ਨੰਦਾਂ ਦੇ ਬਹਿਣਾ ਤੂੰ। ਖਾਣਾ ਭੁੱਜ ਗਈ ਆ, ਕੋਕ ਹੀ ਪੀਣਾਗਾ। ਬਹਿ ਜਾ ਹੁਣ ਉੱਤੇ, ਉੱਤਾ ਬੰਦ ਕਰ ਲਿਆ। ਲਾਈਏ ਧੱਕਾ, ਸਟਾਰਟ ਵੀ ਨਹੀਂ ਹੁੰਦਾ ਇਹ। ਕਰਾਣਾ ਧੱਕਾ ਲਾਉਣੇ ਆ, ਦੇਖਦੇ ਆ ਸਟਾਰਟ ਹੁੰਦਾ ਕਿ ਨਹੀਂ। ਓਏ ਉੱਚਾ ਕਰ ਮਾੜਾ ਜਿਹਾ ਕਰਾ। ਓਏ ਕਰਾ ਮਾੜਾ ਜਿਹਾ ਉੱਚਾ ਕਰ। ਨਾ, ਫੇਲ ਆ ਕੰਮ, ਫੇਲ ਆ ਕੰਮ ਅੜੀ।
ਓ ਟੋਚਨ ਪਾ ਲਓ, ਇਹ ਨਹੀਂ ਕੁਛ ਕਰਦਾ ਹਨਾ। ਮੈਂ ਟੋਚਨ ਪਾ ਲਓ, ਇਹਦਾ ਫੇਲ ਆ ਕੰਮ, ਸਲੈਪੀ ਮਾਰੀ ਜਾਂਦਾ।
ਟਰਾਲੀ ਵਾਲਾ।
ਹੁਣ ਮਗਰ ਨੂੰ ਖਿੱਚ ਕੇ ਦੇਖਦੇ ਆ, ਕੁੰਡੇ ਫਸਾਏ ਹੈਗੇ, ਪਤਾ ਨਹੀਂ ਕੁੰਡੇ ਬੰਨ ਦੇਣ। ਡਰਾਈਵਰ ਹੈ ਕੋਈ ਆ। ਕਰਤਾ ਓਏ, ਕਰਤਾ ਸਟਾਰਟ ਓਏ, ਕਰਤਾ ਓਏ, ਕਰਤਾ ਸਟਾਰਟ।
ਬਕਾਰੇ ਮਾਰਦਾ ਹੁਣ ਤਾਂ।
ਆ ਵੀ ਬੰਦ ਕਰ ਲਿਆ ਲੈ ਹੈਵੀ ਨੇ। ਉਹਦਾ ਕੀ ਸਟਾਰਟ ਕਰਨਾ ਸੀ, ਇਹ ਵੀ ਬੰਦ ਕਰ ਲਿਆ।
ਸਾਲਾ ਮੇਰੀ ਲੋਅਰ ਪਾਟ ਗਈ ਓਏ,
ਓਹੋ, ਉਹ ਨੁਕਸਾਨ ਹੋ ਗਿਆ, ਦਿਖਾਈ।
ਮੜੀ ਜੀ ਅੰਦਰੋਂ ਇਹ ਪਾਟ ਗਈ ਇੱਥੇ।
ਓਹੋ, ਇਤਨਾ ਬੜਾ ਨੁਕਸਾਨ
ਬਾਈ ਅੱਜ ਬਣਾ ਯਾਰ ਬਲੌਗ, ਬਾਹਲੇ ਦਿਨ ਹੋ ਗਏ ਚੱਜ ਨਾਲ ਬਲੌਗ 'ਚ ਹੀ ਨਹੀਂ ਆਏ।
ਹੋ, ਇਤਨਾ ਬੜਾ ਨੁਕਸਾਨ ਹੋ ਗਿਆ।
ਨੁਕਸਾਨ ਤਾਂ ਚੱਲੀ ਜਾਣਾ, ਬਾਹਲੇ ਦਿਨ ਹੋ ਗਏ ਬਲੌਗ 'ਚ ਆਏ ਨਹੀਂ ਯਾਰ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਯਾਰ, ਹੋਰ ਠੀਕ ਠਾਕ ਹੋ?
ਹਾਂ
ਉਮੀਦ ਕਰਦਾ ਠੀਕ ਠਾਕ ਹੀ ਹੋਵੋ।
ਆ ਵੀ ਹੁਣ ਲਿਆਂਦਾ ਟੋਚਨ, ਬਾਗਰਾਂ ਟੋਚਨ। ਹੌਲਾ ਹੀ ਆ ਟੋਚਨ ਦਾ ਵੈਸੇ, ਹੌਲਾ ਹੀ ਆਣਾ, ਜ਼ੋਰ ਤਾਂ ਨਹੀਂ ਲੱਗਦਾ। ਦੇਖੋ ਖਿੱਚ ਕੇ,
ਕਿਹੜੇ ਚ
ਉਹ ਕਿਹੜੇ ਖਿੱਚੂ ਇਹ? ਮੀਡੀਅਮ ਲਾ ਲਾ ਯਾਰ, ਪਹਿਲਾਂ ਮੀਡੀਅਮ ਲਾ ਲਾ। ਬਹਿ ਜਾ ਉੱਤੇ ਤਾਂ ਬਹਿ ਜਾ। ਉਹ ਨਿਊਟਰਲ ਸਟਾਰਟ ਕਿਵੇਂ ਹੋਊਗਾ? ਓਏ ਉਹਨੇ ਚ ਹੀ ਸਟਾਰਟ ਹੋ ਜੂ ਯਾਰ। ਦੇਖੀ ਉਹੀ ਸਵਾਦ ਹੀ ਲਈ ਜਾਂਦੇ ਆ।
ਚੱਲ
ਉਹ ਤੋੜ ਕੇ ਦੇਖ ਰੁੜਦਾ। ਹਾਂ ਬਸ ਓਏ ਰੋਕ ਲਾ। ਆਜੋ ਭੁਜੀਆ ਖਾ ਲੋ। ਚੱਲ ਓਏ, ਉਹ ਚੱਲ ਓਏ। ਦੇਖੀ ਜਾਂਦੀ ਆ ਹੁੰਦਾ ਕਿ ਨਹੀਂ ਸਟਾਰਟ। ਓਏ ਛੱਡ ਦੇ। ਹੋ ਗਿਆ ਸਟਾਰਟ, ਹੋ ਗਿਆ, ਹੋ ਗਿਆ। ਓਏ ਰੋਕ ਲੈ, ਓ ਰੋਕ ਲੈ, ਹੋ ਗਿਆ। ਕਰ ਹੀ ਦਿੱਤਾ ਮੁੰਡਿਆਂ ਨੇ ਸਟਾਰਟ। ਕੱਢਦੇ ਆ ਟਰਾਲੀ, ਟਰਾਲੀ ਖੁੱਬੀ ਵਾਲੀ ਆ। ਫਸ ਗਈ ਟਰਾਲੀ, ਦੇਖਦਾ ਨਿਕਲਦੀ ਆ ਕਿ ਨਹੀਂ।
ਟਰਾਲੀ ਕੱਢਤੀ, ਭਾਵੇਂ ਕੱਢੀ ਤੇ ਹੱਥ ਕੋਈ ਆ। ਉੱਥੋਂ ਲਿਆਂਦਾ, ਗਾਂਹ ਆ ਕੇ ਫੇਰ ਖਬੋਲਿਆ। ਡਰਾਈਵਰਾ ਮੂੰਹ ਦਿਖਾਈ ਮਾੜਾ ਜਿਹਾ ਇੱਧਰ ਚੰਨ ਨੇ। ਆਹ ਡਰਾਈਵਰ ਆ ਜੀ, ਦੇਖ ਲਓ।
ਸਾਰੇ ਮੂੰਹ ਮੜਕਾ ਹਿਆ ਕਰ।
ਹਾਂ ਹਾਂ, ਸਮਾਰ ਕੇ ਸ਼ਕਲ ਦਿਖਾ।
ਗਲਤੀ ਡਰਾਈਵਰ ਦੀ ਸੀ ਯਾਰ, ਗਲਤੀ ਡਰਾਈਵਰ ਦੀ ਸੀ।
ਨਹੀਂ, ਡਰਾਈਵਰ ਦੀ ਗਲਤ ਕੋਈ ਆ।
ਚੱਲ ਉਹ ਤਾਂ ਠੀਕ ਆ, ਗੱਲ ਆਏ ਆ ਭੈਣਾਂ ਸੁਭਾਗੇ ਦੀਆਂ ਕੁੰਡੀਆਂ ਉਹ ਹੋ ਗਈਆਂ ਨੇ, ਆਪਾਂ ਸੁਭਾਗਾਂ ਵਾਲੇ ਸਹੀ ਸੀ ਜਮਾ ਖੁੱਲ ਗਏ।
ਹਾਂ,
ਹੋਰ
ਆ ਦੇ ਹੁਣ ਫੇਰ ਖਬੋਲਿਆ, ਟਰਾਲੀ ਬਹਿ ਗਈ ਜਮਾਂ। ਪਹਿਲਾਂ ਉੱਥੋਂ ਕੱਢ ਕੇ ਲਿਆਂਦਾ, ਹੁਣ ਆ ਕੇ ਇੱਥੇ ਖਬੋਲਿਆ। ਇਹੋ ਜਿਹਾ ਡਰਾਈਵਰ ਆ ਇਹ ਮੁੰਡੇ, ਉਹਦੀ ਖਬੋ ਲੈਂਦੇ ਆ। ਦਿਖਾਈਏ ਕਿੰਨੀ ਡੂੰਘੀ ਖੋਬੀ। ਟਰਾਲੀ ਥੱਲੇ ਲਾ ਗਈ, ਟਰੈਕਟਰ ਵੀ ਹੋਰ ਹੀ ਇਕੱਠਾ ਜਿਹਾ ਕਰਕੇ ਖੜਾਤਾ।
ਮੈਸ ਪੁਆਇੰਟ, ਮੈਸ ਪੁਆਇੰਟ ਪ੍ਰਿੰਸ।
ਕਰਤਾ ਕੰਮ। ਆਹ ਦੇਖ ਲਓ, ਆਹ ਭੰਨਤੀ, ਕੱਢ ਲਿਆ ਟਰੈਕਟਰ ਤਾਂ। ਹੈਵੀ ਡਰਾਈਵਰ ਆ ਮੁੰਡੇ ਇਹ। ਇੱਕ ਆ ਰਿਹਾ, ਇੱਕ ਆ ਦੇ। ਮਾਰ ਮਾਰ ਝਟਕੇ ਪਤੰਦਰਾਂ ਨੇ ਆਹੀ ਭੰਨਦਾ ਬੰਪਰ ਦਾ। ਟੋਚਨ ਦਾ ਟੁੱਟਣ ਵਾਲਾ ਹੈ ਹੀ ਨਹੀਂ ਆਪਣਾ ਵੀ ਟੋਚਨ ਟੁੱਟ ਜੇ। ਆਹ ਦੇ, ਆਹ ਦੇਖ, ਆਹ ਭੰਨਤੀ ਇੱਥੋਂ ਖੜੇ। ਕੀ ਕਰ ਗਏ ਹੁਣ ਇਹਦਾ
ਇਹੀ ਜਿਹਨੂੰ ਹੋਣਾ ਮਗਰ ਆਹ ਕੱਢਦੇ ਆ, ਕਰਾਹ ਕੱਢਦੇ, ਕਰਾਹ ਕੱਢਦੇ।
ਹੱਲ ਕੀ ਆ ਇਹਦਾ? ਦੇਖ ਲਓ ਟਰੈਕਟਰ ਖਬੋਇਆ ਵਾ।
ਕੀ ਕਰਦੇ ਵਾ?
ਹਾਂ, ਥੱਲੇ ਲਾ ਕੇ ਖੜਾਤਾ। ਆਹ ਦੇ ਟਰਾਲੀ ਵੀ ਟੇਢੀ ਜੀ ਕਰਕੇ ਲਾਤੀ। ਲੱਗੀ ਥੱਲੇ, ਲੱਗੀ ਜਮਾ ਥੱਲੇ ਲਾ ਕੇ ਖੜਾਈ ਆ ਪਤੰਦਰਾਂ ਨੇ।
ਹਾਂ ਮੈਂ ਓਏ
ਖਬੋਤੀ ਹੁਣ ਲਾਉਣੀ ਪਈ, ਊਂ ਤਾਂ ਨਿਕਲੀ ਨਹੀਂ, ਹੁਣ ਕਈਆਂ ਨਾਲ ਹੀ ਲਾਉਣੀ ਪਊਗੀ।
ਇਹ ਮੈਂ ਕਹਿੰਦਾ ਇਹਦਾ ਕੱਢ ਹੂੰ ਕੱਟ ਲੈ ਜੇ
ਜੇ ਲੈਫਟ ਚੱਕਦੇ ਆ ਤਾਂ ਜੈਕ ਵਿੰਗਾ ਹੋਊਗਾ, ਹੁਣ ਆਈਂ ਲਾਉਣੀ ਪਊ ਕਹੀਆਂ ਨਾਲ। ਹੈਂ ਓਏ, ਖਬੋਈ ਵੀ ਆਪ, ਹੁਣ ਲਾਉਣੀ ਵੀ ਆਪ ਨੂੰ ਹੀ ਪੈਂਦੀ ਆ।
ਕੋਈ ਤਾਂ ਹੱਥ ਦਾ ਲਵਾਉਂਦੇ।
ਹਾਂ, ਐਂ ਡੂੰਗੀ ਖਬੋਈ ਪਈ ਆ। ਉਧਰੋਂ ਟਰੈਕਟਰ ਥੱਲੇ ਲਾਤਾ ਨਾ, ਉਦੋਂ ਪੰਗੇ ਘੱਟ ਲੈ ਲਿਆ ਕਰੋ, ਅਸੀਂ ਕਿਉਂ ਹੱਥ ਲਵਾਈਏ ਹੁਣ ਲਾ ਆਪੀ।
ਕੋਈ ਲੈਂਦੀ ਆ।
ਆਹ ਤਾਂ ਕੱਢਣ ਦੇ ਹੀ ਰੱਖਿਆ ਵਾ ਟਰੈਕਟਰਾਂ ਨੂੰ। ਆਹ ਲਓ ਇੱਕ ਹੋਰ ਖਬੋਤਾ। ਹਟਦੇ ਆਗੇ। ਉਹ ਕੱਢਿਆ, ਆਹ ਖਬੋਤਾ ਹੁਣ। ਆਹ ਡਰਾਈਵਰ ਆ ਜੀ ਇਹਨੂੰ ਖਬੋਣ ਵਾਲਾ।
ਉਹ ਖਬਾਉਣ ਵਾਲਾ ਟੋਆ ਛੋਟਾ ਭਰ ਕੇ ਜਾਂਦੇ ਤੁਸੀਂ ਟੋਆ ਆਪਦਾ।
ਭਰ ਕੇ ਜਾ, ਤੈਨੂੰ ਨਹੀਂ ਪਤਾ ਵੀ ਟੋਆ ਗਾ ਇੱਥੇ, ਦੇਖ ਕੇ ਲੰਘਾਵਾਂ।
ਹਨੇਰੇ ਚ ਹੁਣ ਟੋਆ ਕਿੱਦਾਂ ਦੀਂਦਾ ਯਾਰ। ਇਹ ਤੁਹਾਡੀ ਗਲਤੀ ਹੈ ਜੀ।
ਹੁਣ ਆਹ ਦੇਖ ਲਓ ਬੰਦਾ, ਬੰਦਾ ਦੇਖ ਲਓ ਕਿਹੇ ਜਿਹਾ ਖੁੱਭਿਆ ਆਪ ਤੋਂ, ਕਹਿੰਦਾ ਆਖੇ ਤੁਸੀਂ ਟੋਆ ਨਹੀਂ ਭਰ ਕੇ ਗਏ ਤਾਂ ਖੁੱਭ ਗਿਆ।
ਇਹ ਗਲਤੀ ਹੈ ਇਹਨਾਂ ਦੀ, ਇਹਨਾਂ ਦੀ ਗਲਤੀ ਹੈ।
ਆਖੇ ਲੈ ਸਾਡੀ ਕਾਹਦੀ ਗਲਤੀ ਆ?
ਹੋਰ ਹੁਣ ਤੁਹਾਡੀ ਗਲਤੀ ਹੈ ਇਹ।
ਲੈ ਗਏ ਖਿੱਚ ਕੇ, ਲੈ ਗਏ, ਲੈ ਗਏ, ਕੱਢ ਲਿਆ। ਐਂ ਤਾਂ ਚੋਬਰ ਇਹੋ ਜਿਹਾ ਕੁਛ ਭਾਲਦੇ ਆ, ਕੱਢ ਕੁੱਢ ਤਾਂ ਉਹਦੀ ਲੈਂਦੇ ਆ। ਲਓ ਵੀ ਆਹ ਟਰੈਕਟਰ ਕੱਢ ਲਿਆ ਸੀ ਆਪਾਂ, ਟਰਾਲੀ ਅੱਧੀ ਕੁ ਲਾਉਣੀ ਪਈ, ਫਿਰ ਟੋਚਨ ਪਾ ਕੇ ਕੱਢ ਲਿਆ। ਤੇ ਹੁਣ ਦੁਬਾਰਾ ਭਰਾ ਲਈ ਆਪਾਂ ਟਰਾਲੀ, ਲਾ ਦਈਏ। ਹੁਣ ਇੱਥੇ ਵਿਹਲੀ ਕਰਨੀ ਹੈਗੀ, ਕਰ ਦਈਏ। ਚਲੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। Bye bye.